ਜ਼ਿਲ੍ਹਾ ਸੰਗਰੂਰ ਪੁਲਿਸ ਵੱਲੋਂ ਸਵਿਫਟ ਕਾਰ ਚੋਰ ਗਿਰੋਦਾ ਕੀਤਾ ਗਿਆ ਪਰਦਾਫਾਸ਼ ਪੁਲਿਸ ਨੇ ਗਿਰੋਦੇ ਚਾਰ ਮੈਂਬਰਾਂ ਨੂੰ ਕੀਤਾ ਗ੍ਰਿਫਤਾਰ ਦੋ ਚਿੱਟੇ ਰੰਗ ਦੀਆਂ ਸਵਿਫਟ ਕਾਰਾਂ 75 ਕਿਲੋ ਦੇ ਕਰੀਬ ਭਾਰਤੀ ਕਰੰਸੀ ਵਾਲੇ ਸਿੱਕੇ ਚੋਰੀ ਦੌਰਾਨ ਵਰਤੇ ਜਾਣ ਵਾਲੇ ਮਾਰੂ ਹਥਿਆਰ ਅਤੇ 40 ਨੰਬਰ ਪਲੇਟਾਂ ਕੀਤੀਆਂ ਬਰਾਮਦ ਜ਼ਿਲ੍ਹਾ ਸੰਗਰੂਰ ਪੁਲਿਸ ਵੱਲੋਂ ਮਾੜੇ ਅਨਸਰਾ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਪੰਜਾਬ ਦੇ ਤਕਰੀਬਨ 12 ਜ਼ਿਲ੍ਹਿਆਂ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਮੌਕੇ ਪ੍ਰੈਸ ਕਾਨਫਰੰਸ ਕਰਦੇ ਡੀਆਜੀ ਪਟਿਆਲਾ ਰੇਂਜ ਸਰਦਾਰ ਹਰਚਰਨ ਸਿੰਘ ਭੁੱਲਰ ਨੇ ਦੱਸਿਆ ਕਿ ਐਸਐਸਪੀ ਸਰਤਾਜ ਸਿੰਘ ਝਾਲ ਅਤੇ ਐਸਪੀ ਪਲਵਿੰਦਰ ਚੀਮਾ ਦੀ ਅਗਵਾਈ ਵਾਲੀ ਜ਼ਿਲ੍ਹਾ ਸੰਗਰੂਰ ਪੁਲਿਸ ਦੀ ਟੀਮ ਵੱਲੋਂ ਗ੍ਰਿਫਤਾਰ ਕੀਤੇ ਗਏ ਇਸ ਸਵਿਫਟ ਕਾਰ ਚੋਰ ਗਿਰੋਦੇ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 100 ਦੇ ਕਰੀਬ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਇਹ ਵਾਰਦਾਤਾਂ ਆਮੀਰਾਪੁਰ ਡਿਸਟ੍ਰਿਕਟ ਦੇ ਵਿੱਚ ਜਿਹਦਾ ਕਿ ਵਿਵਾਸ ਸੀ ਤੁਮ ਪ੍ਰੈਸ ਰੂਮ ਡਰਾਈ ਵੀ ਦਿੱਤਾ ਇਹ ਬੰਦੇ ਕੀ ਕਰਦੇ ਸੀ ਇਹ ਸ਼ਟਰ ਤੋਪਦੇ ਸੀ ਸ਼ਟਰ ਤੋੜ ਕੇ ਅੰਦਰੋਂ ਲਕਾਨਾ ਦੇ ਵਿੱਚੋਂ ਕੀਮਤੀ ਸਮਾਨ ਕੱਢ ਲੈਂਦੇ ਸੀ ਜਿਹੜਾ ਕੋਈ ਪੈਸਾ ਪਿਆ ਹੁੰਦਾ ਸੀ ਉਹ ਵੀ ਕੱਢ ਲੈਂਦੇ ਸੀ ਇਹਨਾਂ ਦਾ ਮੇਨ ਸਰਗਣਾ ਜਿਹੜਾ ਹੈਗਾ ਇੱਕ ਰਵੀ ਕੁਮਾਰ ਇਹ ਫਰੋਇਦਪੁਰ ਦਾ ਇਹ ਟੋਟਲੀ ਚਾਰ ਬੰਦੇ ਨੇ ਜਿਹੜੇ ਅੱਜ ਤੱਕ ਸਾਡੀ ਪੁੱਛਗਿੱਛ ਦੇ ਵਿੱਚ ਆਏ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਤਕਰੀਬ 100 ਦੇ ਨੇੜੇ ਇਹਨਾਂ ਨੇ ਦੁਕਾਨਾਂ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸ਼ਟਰ ਟੁੱਟ ਕੇ ਇਹਨਾਂ ਨੇ ਝੂਠੀਆਂ ਦਿੱਤੀਆਂ ਇਹ ਅਲੱਗ-ਅਲੱਗ ਜ਼ਿਲ੍ਹਿਆਂ ਦਾ ਜਿਹੜਾ ਸਾਡੇ ਕੋਲ ਮੇਰਵਾ ਹੈ ਅਜੇ ਤੱਕ ਜਿਹੜਾ ਅਸੀਂ ਡਿਟੇਲ ਲਈਏ ਸ਼ਟਰ ਟੁੱਟਣ ਦੀ ਇਸ ਗੈਂਗਲੋ ਜਿਹੜੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ 32 ਐਫਆਰ ਸਾਨੂੰ ਜਿਹੜੀਆਂ ਕਰੀਆਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਬੰਦਿਆਂ ਨੇ ਵਾਰਦਾਤਾਂ ਕੀਤੀਆਂ ਇਸ ਤੋਂ ਸਵਾਇੇ ਕਈ ਲੋਕਾਂ ਨੇ ਪੁਲਿਸ ਸਟੇਸ਼ਨਾਂ ਦੇ ਵਿੱਚ ਰਿਪੋਰਟ ਹੀ ਨਹੀਂ ਕਰਾਈ ਜਿੰਨਾ ਕਿ ਸਮਾਨ ਥੋੜਾ ਗਿਆ ਹੈ ਉਹ ਵੀ ਹੁਣ ਜਦੋਂ ਮੀਡੀਆ ਨੂੰ ਪਤਾ ਚੱਲੇਗਾ ਜੋ ਵੀ ਲੋਕ ਅੱਗੇ ਆ ਕੇ ਸਬੰਧਤ ਥਾਣਿਆਂ ਨੂੰ ਤੇ ਸਬੰਧਤ ਜਿਹੜਿਆਂ ਨੂੰ ਦੱਸੂਗੇ ਕਿ ਕਿੱਥੇ-ਕਿੱਥੇ ਇਹਨਾਂ ਨੇ ਬੰਦਿਆਂ ਨੇ ਵਾਰਤਾਤਾਂ ਕੀਤੀਆਂ ਇਹਨਾਂ ਦੀ ਮਾਡਲ ਸੁਪਰ ਅੰਡੀ ਏ ਸੀ ਇਹਨਾਂ ਨੇ ਸਵਿਫਟ ਕਾਰ ਰੱਖੀ ਸੀ ਜਿਹੜਾ ਰਵੀ ਨਾਮ ਦਾ ਇਹ ਸਵਿਫਟ ਕਰਦੇ ਇਹਨਾਂ ਨੇ ਜਾਲੀ ਨੰਬਰ ਲਗ ਲਗ ਬਣਾ ਕੇ ਰੱਖੇ ਨੇ ਇਹਨਾਂ ਕੋਲ ਉਹ ਸਾਰਾ ਸਜੋ ਸਮਾਨ ਹੈ ਜਿਹਦੇ ਨਾਲ ਇਹ ਪਹਿਲਾਂ ਛੱਤ ਤੋੜਦੇ ਸੀ ਫਿਰ ਅੰਦਰੋਂ ਜਿਹੜੀ ਇਹਨਾਂ ਦੇ ਪੈਸੇ ਰੱਖਣ ਵਾਲਾ ਜਿਹੜਾ ਗੋਲਕ ਪੈਣੀ ਹੁੰਦੀ ਉਹਨੂੰ ਤੋੜਦੇ ਸੀ ਉਹਨੂੰ ਤੋੜ ਕੇ ਵਿੱਚੋਂ ਇਹਨਾਂ ਨੇ ਪੈਸੇ ਕੱਢਨੇ ਪੈਸੇ ਕੱਢ ਕੇ ਉਲ ਲੈ ਜਣਾ ਜਿੱਥੋਂ ਵੀ ਹੋਰੇ ਇਹਨਾਂ ਨੂੰ ਕੀਮਤੀ ਸਮਾਨ ਕੋਈ ਕਪੜਾ ਹੈ ਜਾਂ ਜਿਹੜੀ ਵੀ ਚੀਜ਼ ਮਿਲਦੀ ਉਹ ਆਪਣੀ ਗੱਡੀ 'ਚ ਰੱਖ ਕੇ ਲੈ ਜਾਂਦੇ ਇਹ ਬੰਦੇ ਪਹਿਲਾਂ ਆਪਣੀ ਰੈਕੀ ਕਰਦੇ ਆ ਰੈਕੀ ਕਰਨ ਤੋਂ ਬਾਅਦ ਇਹ ਵਾਰਦਾਤ ਨੂੰ ਇੰਜਾਮ ਦਿੰਦੇ ਆ ਤੇ ਤਾਂ ਕਿ ਜਿਹੜਾ ਇਹ ਅੱਗੇ ਨੰਬਰ ਗੱਡੀ ਦਾ ਚੇਂਜ ਕਰਕੇ ਲਿਖਾ ਜਾਂਦੇ ਸੀ ਤੇ ਇਹਨਾਂ ਨੇ ਤਕਰੀਬ ਜਿਹੜੇ ਪਰਚੇ ਇਹਨਾਂ ਤੇ ਦਰਜ ਹੋਏ ਨੇ ਸੰਗਰੂਰ ਚ 5 ਹੋਏ ਨੇ ਬਰਨਾਲੇ ਦੇ ਵਿੱਚ 4 ਬਰਨਾਲੇ ਚ 2 ਨੇ ਪਟਿਆਲੇ ਚ 4 ਨੇ ਬਠਿੰਡੇ ਚ 2 ਹਾੜਕਪੁਰ ਚ 1 ਕੁਮਲੇਕੋਟਲੇ ਚ 2 ਰੋਪੜ ਦੇ ਵਿੱਚ 3 ਖੰਨੇ ਦੇ ਵਿੱਚ 3 ਨੇ ਨਮਾਸ਼ਾ ਰਿਕ ਇੱਕ ਫਾਡੇਗੜ ਸਾਹਿਬ ਇੱਕ ਕਪੂਰਥਲੇ ਚ 3 ਜਲੰਧਰ ਦਿਹਾਤੀ ਚ ਇੱਕ ਤੇ ਜਲੰਧਰ ਕਮਿਸ਼ਨਰ ਚ 4 ਕੁੱਲ 32 ਐਫ ਆਈ ਆਰ ਦਾ ਜਿਹੜਾ ਸਾਨੂੰ ਪਤਾ ਲੱਗਾ ਜਿਹੜੀਆਂ ਇਹਨਾਂ ਦੇ ਉੱਤੇ ਰਜਿਸਟਰ ਹੋਈਆਂ ਨੇ ਐਸ ਐਸ ਪੀ ਸੰਗੁਰ ਸਰਦਾਰ ਸਰਪਾ ਸਿੰਘ ਚੈਲ ਵੱਲੋਂ ਆਪਣੇ ਐਸ ਪੀ ਡੀ ਦੀ ਨਿਗਰਾਨੀ ਹੇਠ ਜਿਹੜੀ ਇੱਕ ਟੀਮ ਬਣਾਈ ਸੀ ਇਹਨਾਂ ਬੰਦਿਆਂ ਨੂੰ ਫੜਨੇ ਇਹਨੇ ਜਿਹੜੇ ਸੀਐਸਪਰਡਰ ਹਸਬੰਦਤ ਡੀਐਸਪੀ ਡੀ ਨਾਲ ਸਬਡਿਵੀਜ਼ਨ ਡੀਐਸਪੀ ਸਾਰਿਆਂ ਨੇ ਸੀਸੀਟੀਵੀ ਦੇ ਫੁਟੇਜ ਰਾਹੀਂ ਔਰ ਸਾਡੇ ਟੈਕਨੀਕਲ ਤਰੀਕੇ ਨਾਲ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਅੱਗੇ ਫਰਦਰ ਇਹਨਾਂ ਤੋਂ ਪੁੱਛਗਿੱਛ ਅਸੀਂ ਹੋਰ ਕਰਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਜੜੀਆਂ ਵਾਰਦਾਤਾਂ ਕੀਤੀਆਂ ਨੇ ਜਿਹੜਾ ਰਵੀ ਇਹ ਪੁੱਤਰ ਸੂਰ ਸਿੰਘ ਇਹ ਸਿੱਧੀ ਫੋਈਪੁਰ ਦਾ ਰਹਿਣ ਵਾਲਾ ਹੈ ਇਹਦੇ ਤੇ 17 ਮਕਦਮਿਆਂ ਦੀ ਅਜੇ ਹੀ ਅੰਡਰ ਇਨਵੈਸਟੀਗੇਸ਼ਨ ਚੱਲ ਰਹੀ ਏ ਕਰਨਪ ਵੀਰ ਸਿੰਘ ਇਹਦੇ ਤੇ 14 ਨੇ ਮਕਦਮੇ ਜਗਸੀਰ ਸਿੰਘ ਤੇ 4 ਨੇ ਇਹਨਾਂ ਸਾਰਿਆਂ ਤੋਂ ਜਿਹੜੀ ਇਹ ਪੁੱਛ ਪੁੱਛ ਜਿੰਨੇ ਆ ਰਹੀ ਏ ਸਾਹਮਣੇ ਉਹ ਕੰਮ ਦੱਸੀ ਚਲਾਂਗੇ ਇਹ 4 ਬੰਦੇ ਜਿਹੜਾ ਰਵੀ ਏ ਇਹ ਮੇਨ ਸਰਗਣਾ 35 ਸਾਲ ਦਾ ਤੇ ਇੱਕ ਕਰਨਗੀ ਨੇ ਜਿਹੜਾ 33 ਸਾਲ ਦਾ ਏ ਪੰਨੀ ਭੇੜ ਏ ਤੇ ਜਿਹੜਾ ਜਗਸੀਰ ਏ ਇਹ 42 ਸਾਲ ਦਾ ਹੈ ਤਾਂ ਮਨੀ 25 ਸਾਲ ਦਾ ਹੈ ਸਾਰੇ ਹੀ ਹੰੜ ਪੜਨਗੇ ਸਾਰੇ ਹੀ ਹੰੜ ਪੜਨ ਦੇ ਤਲੇ ਦੇ ਤੇ ਨੇ ਤੇ ਫਰੋਜਪੁਰ ਦੇ ਨੇ ਇਹਨਾਂ ਨੂੰ ਅਸੀਂ ਆ ਕਿ ਹੋਰ ਇਨਵੈਸਟਮੈਂਟ ਚ ਇਹਨਾਂ ਦੀ ਪ੍ਰੋਪਰ ਕਰਾਂਗੇ ਕੁਝ ਕੁਝ ਕਰਾਂਗੇ ਜਿਹੜਾ ਨਵੀ ਹੈ ਇਹ ਕੀ ਕਰਦਾ ਹੈ ਕਿ ਜਿੰਨੇ ਵੀ ਪੈਸੇ ਇਹ ਹੁੰਦੇ ਨੇ ਆਪ ਦੀ ਅਗੇ ਟੀਮ ਨੂੰ ਹਰੇਕ ਬੰਦੇ ਨੂੰ ਸਤ ਤੋਂ 10000 ਰੁਪਇਆ ਇਹ ਅਗੇ ਵੜ ਜਾਂਦਾ ਜਿਹੜੀ ਜਿਹੜੀ ਇਹਨਾਂ ਉਹ ਵਾਰ ਵਰਤ ਕਰਨੀ ਤੂੰ ਬਾਕੀ ਪੈਸੇ ਆਪਣੇ ਕੋਲ ਰੱਖਦਾ ਸੀ ਇਹਨਾਂ ਨੇ ਬਹੁਤੇ ਪੈਸੇ ਇੰਨੇ ਆਪਣੀ ਵਾਈਫ ਦੇ ਨਾਂ ਤੇ ਅਲੱਗ-ਅਲੱਗ ਖਾਤੇ ਜਿਹੜੇ ਇਹਨਾਂ ਨੇ ਉਹਨਾਂ ਦੇ ਵਿੱਚ ਇਹਨੇ ਜਮਾ ਕਰਾਇਆ ਸੀ ਤੇ ਇਸ ਤੋਂ ਸਵਾਇ ਇਹਨੇ ਆਪਣੇ ਭਰਾ ਦੇ ਨਾਮ ਜਿਹਦਾ ਨਾਮ ਹੈਗਾ ਹੈ ਜੋਨਿਕ ਜੋਨੀ ਉਹਦੇ ਨਾਮ ਦੇ ਉੱਤੇ ਕਿਵੇਂ ਇੱਕ ਕੂਠੀ ਬਣਵਾਈ ਹੋਈ ਔਰੋਜਪੁਰ ਉਹ ਜੇਲ੍ਹ ਦੇ ਵਿੱਚ ਬੰਦਾ ਮੁੰਡੇ ਤੇ ਵੀ ਕਈ ਪਰਚੇ ਦਰਜ ਹੋਏ ਨੇ ਬੇਸਿਕਲੀ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਹੈ ਕ੍ਰਿਮਿਨਲ ਬੈਕਗ੍ਰਾਉਂਡ ਹੈ ਇਹ ਸਾਰੇ ਪਰਿਵਾਰ ਦੀ ਔਰ ਇਹਨਾਂ ਨੇ ਹੋਰ ਕਿੰਨੇ-ਕਿੰਨੇ ਅਕਾਊਂਟ ਖੁਲਾਏ ਨੇ ਕਿਥੇ-ਕਿਥੇ ਪੈਸੇ ਜਮਾ ਕਰਾਏ ਨੇ ਉਹ ਸਾਰੀ ਅਸੀਂ ਡਿਟੇਲ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ ਉਹ 75 ਕਿਲੋ ਦੇ ਨੇੜੇ ਜਿਹੜੇ ਇਹਨੇ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ ਮਤਲਬ ਤੁਸੀਂ ਇਹ ਲਾਉਂ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਤੱਕ ਇਹਨਾਂ ਨੂੰ ਮਿਲਦੇ ਸੀ ਇਹ ਸਾਰੇ ਦੇ ਸਾਰੇ ਚੋਰੀ ਕਰਕੇ ਲੈ ਜਾਂਦੇ ਸੀ ਜੇਕਰ ਕਰਦੇ ਸੀ ਛੋਬ ਦੇ ਵਿੱਚ ਕੋਈ ਕਿਤੇ ਕੋਲਡ ਪਿਆ ਜਾਂ ਕਿਤੇ ਕੋ ਕਪੜਾ ਪਿਆ ਚੰਗਾ ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ ਇਹ ਉਹਨਾਂ ਨੇ ਸਾਰੇ ਜਿਹੜੀ ਅਸੀਂ ਹੋਰੀਓ ਦੀ ਇਹਨਾਂ ਤੋਂ ਰਿਕਵਰ ਕਰਾਂਗੇ ਤੇ ਅਲੱਗ-ਅਲੱਗੋਂ ਮਕਦਮਿਆਂ ਦੇ ਵਿੱਚ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ ਅੱਗੇ ਫਰਦਰ ਅਸੀਂ ਕੁਝ-ਕੁਝ ਨਾਲ ਕਰਾਂਗੇ ਤੇ ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਕਿਹੜੇ ਗੜੇ ਨੇ ਅੱਗੇ ਉੱਪਰ ਹਮ ਤਾਂ ਬੇਸਿਕਲੀ ਅਸੀਂ ਜਿਹੜੇ ਚਾਰ ਗ੍ਰਿਫਤਾਰ ਕੀਤੇ ਨੇ ਉਹ ਵੀ ਜਿਹੜੇ ਨਾਲ ਇਹਨਾਂ ਦੇ ਗੈਂਗ ਦੇ ਮੈਂਬਰ ਸਹੇ ਨੇ ਉਹ ਕਿਹੜੇ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ ਬਾਕੀ ਦਾ ਤੋਂ ਜਿਹੜਾ ਸਜੋਸ਼ਮਾਨ ਗਿਆ ਫੜਿਆ ਇਹਨਾਂ ਤੋਂ ਸਿੱਕੇ ਫੜੇ ਨੇ ਇਹਨਾਂ ਤੋਂ ਜਾਲੀ ਨੰਬਰ ਪਲੇਸ ਪੜੀਆਂ ਨੇ ਗੜੀ ਦੇ ਲਾਉਂਦੀਆਂ ਸਕ੍ਰਿਪਟ ਘਰ ਤੇ ਜਿਹੜੇ ਲਾਉਂਦੇ ਨੇ ਉਹ ਸਾਰੇ ਦਾ ਸਾਰਾ ਸੀ ਕਵਰ ਕਰ ਲਿਆ ਨਾ ਤੋਂ ਇਹ ਹੋਰ ਅੱਗੇ ਫਰਦਰ ਸਾਡੀ ਟੀਮ ਜਿਹੜੀ ਇਹ ਕੁਝ ਕੁਛ ਕਰੇ ਸਰ ਇਹ ਇਹ ਉਹੀ ਕਹਿ ਰਹੇ ਜਿਹੜਾ ਪਟਿਆਲੇ ਵੀ ਪਿਛਲੇ ਦਿਨੀ ਕਿ ਚਿੱਟੀ ਸਵਿਫਟ ਕਾਰ ਦੇ ਬੜਾ ਕਾਹ ਪਾਇਆ ਦੋ ਜੀ ਸ਼ੇਰਾਂ ਵਾਲੇ 게ਟ ਹੋ ਗਿਆ ਜਾਂ ਹੋਰ ਉਹੀ ਕਹਿ ਰਹੇ ਜਿਹੜਾ ਇਹ ਬਿਲਕੁਲ ਉਹੀ ਕਹਿ ਰਹੇ ਜੀ ਜਿਹੜਾ ਸਵਿਫਟ ਕਾਰ ਦੇ ਵਿੱਚ ਜਿਹੜੇ ਜਿਹੜੇ ਜੜਿਆਂ ਦੇ ਮੈਂ ਤੁਹਾਨੂੰ ਮੈਂ ਪਰਚੇ ਦੱਸੇ ਨੇ ਇਹ ਉਹੀ ਬਹਿ ਕੇ ਜਿਹੜਾ ਸਵਿਫਟ ਦੇ ਵਿੱਚ ਆਉਂਦਾ ਸੀ ਜੀ ਮਤਲਬ ਉਹ ਪਹਿਲਾਂ ਇਹਨਾਂ ਨੇ ਉਹ ਹੋਰ ਨੰਬਰ ਲਾ ਕੇ ਗੱਡੀ ਤੇ ਆ ਕੇ ਰੈਕੀ ਕਰਨੀ ਤੇ ਉਸ ਤੋਂ ਬਾਅਦ ਗੱਡੀ ਦਾ ਨੰਬਰ ਪਲੇਟ ਇਹਨਾਂ ਨੇ ਚੇਂਜ ਕਰਦੇ ਤੇ ਆਪਣੀ ਵਾਰਦਤ ਕਰਕੇ ਤੇ ਫਿਰ ਹੋਰ ਨੰਬਰ ਲਾ ਲਏ। ਸਰ ਮੈਂ ਕੋਈ ਨਹੀਂ ਵੈਪਨ ਯੂਜ਼ ਕਰਦੇ ਸੀ। ਹਾਂਜੀ ਵੈਪਨ ਵੀ ਹੁੰਦੇ ਸੀ ਕਿੰਨਾ ਕੋਲ ਜਦੋਂ। ਕਿਨੋਂ ਕੋਲ ਦੀ ਆ ਜਿਹੜੇ ਹੈਗੇ ਨੇ ਕੋਈ ਉਹ ਰੌਡਸ ਨੇ ਤੇ ਦੂਜਾ ਜਿਹੜਾ ਉਹਨੂੰ ਕੁੱਟਣ ਵਾਲਾ ਟ੍ਰੈਕਟਰ ਨੂੰ ਹੋਰ ਕਈ ਤਰ੍ਹਾਂ ਦੇ ਜਿਹੜੇ ਉਹ ਇਹਨਾਂ ਨੇ ਆਪਣੇ ਜਿਹਾ ਆਪਣੇ ਰੱਖੇ ਨੇ ਬਟ ਕੋਈ ਦੂਜਾ ਵੈਪਨ ਨਹੀਂ ਹੈ। ਹੁਣ ਇਹਨਾਂ ਦਾ ਪੁਲਿਸ ਰਮਲ ਜਿਹੜਾ ਚਾਰ ਦਿਨ ਤਾਂ ਮਿਲਿਆ ਅੱਗੇ ਨਾਲ ਫਰਦਰ ਹੋਰ ਵੀ ਲਾਵਾਂਗੇ ਬੜੇ ਤੇਜ਼ ਇਹਨਾਂ ਦੇ ਵਿੱਚ ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਹੀ ਇਹ ਸ੍ਰਿਫਤਕਾਰਾਂ ਵਾਲੇ ਨੇ ਗਦਰ ਪਾਇਆ ਸੀ ਉਹ ਵਾਰਸਾਂ ਤਾਂ ਇਹਨਾਂ ਨੇ ਪੇਚੀਆਂ ਸੀ ਇਹਨਾਂ ਦੇ ਆਪਸ ਵਿੱਚ ਚਾਰੋਂ ਕਿਵੇਂ ਮਿਲੇ ਸੀਗੇ ਕੋਈ ਮਤਲਬ ਰਿਲੇਸ਼ਨ ਹੈ ਇਹਨਾਂ ਦਾ ਆਪਸ ਦੇ ਵਿੱਚ ਹੀ ਆ ਕੋਈ ਇਹ ਇਕੱਠੇ ਫੋਜੀਪੁਰ ਦੇ ਰਹਿਣ ਵਾਲੇ ਨੇ ਆਪਸ ਵਿੱਚ ਲੂਣ ਨੇ ਤੇ ਇਹਨਾਂ ਦੇ ਐਡਰੈਸ ਅਸੀਂ ਨਾਲ ਮੈਂਸ਼ਨ ਕੀਤੇ ਨੇ ਮੇਨ ਜਿਹੜਾ ਇਹਨਾਂ ਦਾ ਸਰਗਨਾਮ ਰਵੀ ਹੈ ਉਹ ਰਵੀ ਨਹੀਂ ਅੱਗੇ ਬਰਦੇ ਦੇ ਸਾਰੇ ਜਿਹੜੇ ਭਰ ਤਰੂਗੀ ਲੋ ਹੋਇਆ ਜੇਸੀਰ ਤੇ ਮਰੀ ਇਹ ਸਾਰੇ ਇਹਨੇ ਹੀ ਅੱਗੇ ਆਪਣੀ ਇੱਕ ਟੀਮ ਬਣਾਈ ਹੋਈ ਸੀ ਤਾਂ ਇਹ ਵੀ ਤੁਸੀਂ ਕਹਿ ਰਹੇ ਹੋ ਅਲਫਾ ਦਾ ਹੈ ਜੀ ਇਹਨਾਂ ਨੇ ਕ੍ਰਾਪਟਿਵ ਅਪਲਾਈ ਹੈ ਪੈਸੇ ਇਨਵੈਸਟ ਵੀ ਕੀਤੇ ਕੀਤੇ ਕੋਈ ਹੋਰ ਪਿੱਛੋਂ ਗਾਈਡ ਕਰ ਰਿਹਾ ਹੈ ਜੀ ਇਹਨਾਂ ਨੂੰ ਇਸ ਤਰੀਕੇ ਨਾਲ ਇਹ ਜਿਹਨਾਂ ਨੂੰ ਵਰਤਮ ਪੁੱਛ ਪੁੱਛ ਕਰਨੇ ਆ ਜੀ ਕਿਉਂਕਿ ਉਹਨਾਂ ਦੇ ਵਿੱਚ ਕੋਈ ਬੈਕਗ੍ਰਾਉਂਡ ਕੀ ਹੋ ਸਕਦੀ ਹੈ ਜੇ ਔਰ ਪਾਵਰ ਲਿੰਕ ਵੀ ਚੀਜ਼ ਅੱਗੇ ਦੇਖਾਂਗੇ ਨਾਲ ਉਹਦੇ ਕਰੀਬ ਚੋਰੀ ਹੈ ਕਿ ਕੋਈ ਸੀਸੀਟੀਵੀ ਹੋਰ ਤੁਹਾਡੇ ਕੋਲ ਸਰ ਚੋਰੀ ਦੀਆਂ ਕੋਈ ਸੀਸੀਟੀਵੀ ਹੈ ਤੇ ਨਹੀਂ ਸ਼ਹਿਰੂਨ ਦੇ ਵਿੱਚ ਜਿਹੜੀਆਂ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਫੜਿਆ ਉਹ ਸੀਸੀਟੀਵੀ ਕੈਮਰਿਆਂ ਦੇ ਹੀ ਅਸੀਂ ਇਹਨਾਂ ਨੂੰ ਫੜਿਆ ਜਿੱਥੇ ਵਰਦਾਤਾ ਕਰਦੇ ਨੇ ਬਾਕੀ ਜਿਹੜੇ ਜਿਹੜਿਆਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੂੰ ਵਾਰਦਾਤਾ ਕੀਤੀਆਂ ਨਹੀਂ ਉਹਨਾਂ ਤੋਂ ਸਾਰੀ ਡਿਟੇਲ ਅਸੀਂ ਅੱਗੇ ਉਹਨਾਂ ਤੋਂ ਲਵਾਂਗੇ ਕਿ ਕੀ ਕੀ ਹੈਗਾ ਉੱਥੇ ਉਸ ਏਰੀਏ 'ਚ ਜਿਹੜੇ ਵੱਡੇ ਸੀਸੀਟੀਵੀ ਕੈਮਰੇ ਆ ਨਹੀਂ ਇਹਨੇ ਖੰਦੇ ਨੇ ਸਾਰੇ ਇਹ ਇਹੋ ਹੀ ਬੰਦੇ ਨੇ ਉੱਥੇ ਜਿਹੜੇ ਕੈਮਰੇ ਲੱਗੇ ਨੇ ਉਹਨਾਂ ਰਹੀ ਸਾਰੀ ਗੱਲ ਜਿਹੜੀ ਇਹਨਾਂ ਦੀ ਉਹ ਸਾਬ ਹੋ ਚੁੱਕੀ ਹੈ ਇਹ ਬਕਾਇਦਾ ਜਿਹੜੀ ਇਹਨਾਂ ਨੇ 2 ਨੰਬਰ ਤੋਂ ਪੈਸੇ ਆ ਲੋਕਾਂ ਦੀਆਂ ਲੋਟਾਂ ਖੂਹਾਂ ਕਰਕੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਸਾਰੀਆਂ ਦੀਆਂ ਸਾਰੀਆਂ ਸੀ ਲੋ ਸਾਰੇ ਬੀਕਲ ਸਵਿਫਟ ਰਿਕਵਰ ਹੋ ਗਏ ਜਾਂ ਤੁਹਾਨੂੰ ਆਪਾ ਹੋ ਤੁ ਨਹੀਂ ਇਹ ਵੀ ਜਿਹੜਾ ਸਵਿਫਟ ਦੇ ਵਿੱਚ 280 ਬੀਕਲ ਜਿਹੜੇ ਰਿਕਵਰ ਕੀਤੇ ਨੇ ਤੇ ਬਾਕੀ ਆ ਰਾੜਾ ਛੜਾ ਜਿੰਨੀਆਂ ਹੈ ਇਹਨੂੰ ਰਿਕਵਰ ਕੀਤੀਆਂ ਜਿਹੜੇ ਐਂਗਲ ਦੱਸਣਗੇ ਜਿਹੜੇ ਕਿ ਪਟਿਆਲੇ ਦੀਆਂ ਵੀ ਇਹਨਾਂ ਨੇ ਚੋਰੀਆਂ ਕੀਤੀ ਹੈ ਵੱਡੀ ਮੋਬਾਈਲ ਦੀ ਦੁਕਾਨ ਤੇ ਜੀ ਫਾਰਮੇਸੀ ਦੱਲੇ ਪੈਸੇ ਲੈ ਕੇ ਵੀ ਉੱਥੇ ਆਈਫੋਨ ਵੇਚੀ ਨਹੀਂ ਇਹਨਾਂ ਨੇ ਮੈਂ ਤੁਹਾਨੂੰ ਕਿਹਾ ਵੀ ਹਰੇਕ ਚੀਜ਼ ਜਿੱਥੇ ਇਹਨਾਂ ਨੇ ਛੱਡ ਤੋੜਿਆ ਚਾਹੇ ਉਹ ਮੇਰੀ ਕੋ ਮੋਬਾਈਲ ਹੈ ਚਾਹੇ ਕਪੜਾ ਹੈ ਚਾਹੇ ਕੋ ਗਹਿਣਾ ਇਹਨਾਂ ਨੇ ਜਿਹੜੀ ਵਿੱਚ ਸ਼ੌਪ ਦੇ ਵਿੱਚ ਕਰਦੇ ਰਹੇ ਨੇ ਉਹ ਕਿਥੇ ਕੀਮਤੀ ਸਮਾਨ ਇਹਨਾਂ ਨੇ ਛੱਡਿਆ ਨਹੀਂ ਇਹਨਾਂ ਨੇ ਜਿਹੜਾ ਵੇਚ ਕੇ ਉਹ ਪੈਸੇ ਕਿੱਥੇ-ਕਿੱਥੇ ਇਹਨਾਂ ਨੇ ਦਿੱਤੇ ਨੇ ਕਿੱਥੇ-ਕਿੱਥੇ ਲਾਏ ਨੇ ਕੀ-ਕੀ ਕਰਦੇ ਆ ਉਹ ਅੱਗੇ ਸੜੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਜਾਏਗਾ ਹੁਣ ਅਸੀਂ ਇਹਨਾਂ ਦਾ ਸਿਰਫ ਜਿਹੜਾ ਇੱਕ ਬੈਂਕ ਅਕਾਊਂਟ ਦਿੱਤਾ ਜਿਹੜਾ ਅਸੀਂ ਉਹ ਬੈਂਕ ਆਫ ਨੂੰ ਫ੍ਰੀਸ ਕਰਾਇਆ ਉਹਦੀ ਬਾਈਸ ਦੇ ਨਾਮ ਦੇ ਆ ਉਹਦੇ ਤੇ 2 ਲੱਖ ਰੁਪਈਆ ਸਿਰਫ ਉਸ ਪੌਂਡ ਦੇ ਵਿੱਚ ਹੈਗਾ ਸੀ ਤੇ ਬਾਕੀ ਇਹਨਾਂ ਦੀ ਪੁਛਗ੍ਰੇਸ ਦੇ ਵਿੱਚ ਇਹਨਾਂ ਦੇ ਅਕਾਊਂਟ ਹੋਰ ਕਈ ਨਿਕਲਣਗੇ ਸਰ ਕਿੰਨੇ ਕਿ ਪੈਸੇ ਤਾਂ ਜਿਹੜਾ ਕੈਸ਼ ਜਿਹੜਾ ਇਹਨਾਂ ਦੇ ਖੁੱਜੀ ਹੁਣ ਸਾਰੀਆਂ ਜਿਹੜੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਹੋਏਗੀ ਤੇ ਕਿਹੜੀ ਕਿਹੜੀ ਥਾਂ ਤੋਂ ਕਿੰਨਾ ਕਿੰਨਾ ਹੋਇਆ ਉਸ ਹੱਦ ਤੇ ਪਤਾ ਲੱਗ ਜੇਗਾ ਤੋ ਤੁਹਾਨੂੰ ਅਗਲੀ ਪ੍ਰੈਸ ਕਾਨਫਰੰਸ ਵਿੱਚ ਸਾਰਾ ਕੁਝ ਵਿਕਰਾਮਗੇ ਟੋਟਲ ਕਿੰਨਾ ਸਾਰੇ ਪੰਜਾਬ ਦੇ